ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurudwara Ghat Sahib ਇਹ ਇਤਿਹਾਸਕ ਸਥਾਨ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਸੰਬੰਧਿਤ ਹੈ। ਇਹ ਗੁਰਦੁਆਰਾ ਸਤਲੁਜ ਦੇ ਖੱਬੇ ਕੰਢੇ ਤੇ ਸਥਿਤ ਹੈ। ਇਹ ਸਥਾਨ ਤੋਂ ਦੂਰ ਗੁਰੂ ਗੋਬਿੰਦ ਸਿੰਘ ਜੀ ਕਿਸ਼ਤੀ ਰਾਹੀਂ ਸਤਲੁਜ ਦਰਿਆ ਪਾਰ ਕਰਕੇ ਪਿੰਡ ਬਿਬੋਰ, ਜਿੱਥੇ ਇਸ ਸਮੇਂ ਗੁਰਦੁਆਰਾ ਬਿਬੋਰ ਸਾਹਿਬ ਸਥਿਤ ਹੈ, ਵਿਖੇ ਪੁੱਜੇ ਸਨ। ਇਤਿਹਾਸ ਵਿੱਚ ਆਉਂਦਾ ਹੈ ਕਿ ਜਦੋਂ ਗੁਰੂ ਸਾਹਿਬ ਪੌਂਟਾ ਸਾਹਿਬ ਤੋਂ ਅਨੰਦਪੁਰ ਸਾਹਿਬ ਆਏ ਸਨ ਤਾਂ ਨਾਦੌਨ ਅਤੇ ਹੁਸੈਨੀ ਦੇ ਯੁੱਧ ਕਰਨ ਉਪਰੰਤ ਸਤਾਰਾਂ ਸੌ ਤਰਵੰਜਾ ਬਿਕਰਮੀ ਨੂੰ ਇਸ ਅਸਥਾਨ ਵਿਖੇ ਆਏ। ਉਸ ਸਮੇਂ ਇੱਥੇ ਘਾਟ ਸੀ। ਗੁਰੂ ਜੀ ਦੇ ਇੱਥੇ ਆਉਣ ਅਤੇ ਦਰਿਆ ਪਾਰ ਕਰਨ ਦੀ ਸੂਚਨਾ ਮਿਲਣ ਤੇ ਬਹੁਤ ਸਾਰੇ ਮਲਾਹਾਂ ਨੇ ਆਪਣੀਆਂ ਕਿਸ਼ਤੀਆਂ ਸਜਾ ਲਈਆਂ। ਹਰ ਇੱਕ ਮਲਾਹ ਚਾਹੁੰਦਾ ਸੀ ਕਿ ਗੁਰੂ ਜੀ ਉਸ ਦੀ ਕਿਸ਼ਤੀ ਵਿੱਚ ਦਰਿਆ ਪਾਰ ਕਰਨ। ਇਹਨਾਂ ਮਲਾਹਾਂ ਵਿੱਚੋਂ ਇੱਕ ਰੂਪਦੀਨ ਸੀ, ਜੋ ਗੁਰੂ ਜੀ ਦਾ ਬਹੁਤ ਸ਼ਰਧਾਲੂ ਸੀ, ਪਰੰਤੂ ਬਹੁਤ ਜ਼ਿਆਦਾ ਗਰੀਬ ਹੋਣ ਕਾਰਨ ਆਪਣੀ ਕਿਸ਼ਤੀ ਨਹੀਂ ਸਜਾ ਸਕਿਆ। ਇਸ ਕਾਰਨ ਬਾਕੀ ਮਲਾਹਾਂ ਨੇ ਉਸ ਦੀ ਕਿਸ਼ਤੀ ਨੂੰ ਇਹ ਕਹਿ ਕੇ ਪਿੱਛੇ ਧੱਕ ਦਿੱਤਾ ਕਿ ਗੁਰੂ ਜੀ ਨੇ ਤੇਰੀ ਇਸ ਪੁਰਾਣੀ ਕਿਸ਼ਤੀ ਵਿੱਚ ਨਹੀਂ ਬਹਿਣਾ। ਜਦੋਂ ਗੁਰੂ ਸਾਹਿਬ ਇੱਥੇ ਪੁੱਜੇ, ਆਪ ਹਰ ਇੱਕ ਕਿਸ਼ਤੀ ਕੋਲ ਗਏ ਅਤੇ ਪੁੱਛਿਆ, ਇਹ ਕਿਸ ਦੀ ਹੈ? ਜਿਸ ਵੀ ਮਲਾਹ ਦੀ ਕਿਸ਼ਤੀ ਸੀ, ਉਸ ਨੇ ਕਿਹਾ, ਮੇਰੀ ਹੈ। ਅੰਤ ਵਿੱਚ ਗੁਰੂ ਦੇ ਸੈਦੇ ਮਲਾਹ ਕੋਲ ਪੁੱਜੇ ਅਤੇ ਪੁੱਛਿਆ, ਇਹ ਕਿਸ ਦੀ ਹੈ? ਤੇ ਸੈਦੇ ਮਲਾਹ ਨੇ ਹੱਥ ਜੋੜ ਕੇ ਨਿਮਰਤਾ ਸਹਿਤ ਜਵਾਬ ਦਿੱਤਾ ਕਿ ਇਹ ਕਿਸ਼ਤੀ ਆਪ ਦੀ ਹੀ ਹੈ। ਉਸ ਦੀ ਨਿਮਰਤਾ ਦੇਖ ਕੇ ਅਤੇ ਉਸ ਦਾ ਜਵਾਬ ਸੁਣ ਕੇ ਗੁਰੂ ਜੀ ਪ੍ਰਸੰਨ ਹੋ ਗਏ ਅਤੇ ਉਸ ਦੀ ਕਿਸ਼ਤੀ ਵਿੱਚ ਦਰਿਆ ਪਾਰ ਕੀਤਾ। ਪਾਰ ਜਾਣ ਉਪਰੰਤ ਗੁਰੂ ਜੀ ਨੇ ਸੈਦੇ ਮਲਾਹ ਨੂੰ ਸੋਨੇ ਦੀਆਂ ਮੋਹਰਾਂ ਦੇਣੀਆਂ ਚਾਹੀਆਂ ਤਾਂ ਉਸਨੇ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਹੱਥ ਜੋੜ ਕੇ ਨਿਮਰਤਾ ਨਾਲ ਸਹਿਤ ਬੇਨਤੀ ਕੀਤੀ ਕਿ ਦਾਤਾ, ਸਾਡੇ ਦੋਹਾਂ ਦਾ ਕਾਰਜ ਇੱਕ ਹੀ ਹੈ। ਮੈਂ ਲੋਕਾਂ ਨੂੰ ਦਰਿਆ ਪਾਰ ਕਰਵਾਉਣ ਵਾਲਾ ਮਲਾਹ ਹਾਂ ਅਤੇ ਆਪ ਇਸ ਭਵ ਸਾਗਰ ਰੂਪੀ ਜੱਗ ਤੋਂ ਤਾਰਨ ਵਾਲੇ ਮਲਾਹ ਹੋ। ਮੈਂ ਆਪ ਜੀ ਨੂੰ ਦਰਿਆ ਪਾਰ ਕਰਵਾਇਆ ਹੈ, ਆਪ ਮੈਨੂੰ ਭਵ ਸਾਗਰ ਰੂਪੀ ਜੱਗ ਤੋਂ ਤਾਰ ਦਿਓ। ਉਸ ਦੀ ਨਿਮਰਤਾ ਦੇਖ ਕੇ ਗੁਰੂ ਜੀ ਅਤਿ ਪ੍ਰਸੰਨ ਹੋਏ ਅਤੇ ਵਰਦਾਨ ਦਿੱਤਾ ਕਿ ਸੈਦਿਆ, ਤੂੰ ਤਾਂ ਕੀ ਤੇਰੀਆਂ ਇੱਕੀ ਕੁਲਾਂ ਤਰਨਗੀਆਂ। ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ ਸਤਲੁਜ ਦੇ ਖੱਬੇ ਕੰਢੇ ਤੇ ਇਹ ਗੁਰਦੁਆਰਾ ਘਾਟ ਸਾਹਿਬ ਸਥਿਤ ਹੈ। ਸਤਲੁਜ ਦੇ ਸੱਜੇ ਪਾਸੇ ਉੱਚੇ ਸਥਾਨ ਤੇ ਗੁਰਦੁਆਰਾ ਬਿਬੋਰ ਸਾਹਿਬ ਸਥਿਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।